ਤੇਰੀ ਅਹੀਂ ਨਹੀਂ ਜਾਣਾ।
ਏ ਉਹ ਤੇਰੀ ਕੀ ਮੇਰੇ ਨਾਲ ਮਾਰਦੀ?
ਨਹੀਂ ਜਾਣਾ, ਅਹੀਂ ਜਾਣਾ ਨਹੀਂ।
ਉਹ ਸੂਰ ਵਰਗਾ ਮੂੰਹ ਬਣਾਈ ਨਾ ਮੇਰੇ ਵੱਲ ਨੂੰ।
ਤੁਹਾਨੂੰ ਟਾਟਾ ਟਾਟਾ ਤੁਹਾਨੂੰ ਆ, ਕੋਈ ਹੋਰ ਚੱਲ ਜੂ।
ਘੱਟ ਆ ਯਾਰ, ਉਹ ਚੱਲ ਜਾ, ਆ ਜਾਂਦੇ ਆ।
ਤੂੰ ਮੂੰਹ ਪਰੇ ਕਰ।
ਆ ਮੂੰਹ ਪਰਾਂ ਕਰ, ਗੱਲ ਕਰਨੀ ਆ।
ਜਾਣਾ ਚਾਹੀਦਾ।
ਜਾਣਾ ਚਾਹੀਦਾ।
ਉਹ ਜਾਣਾ ਚਾਹੀਦਾ ਵਾ।
ਉਹ ਗੱਲ ਤੂੰ ਲਈ ਰੁਪਈਏ, ਮੈਂ ਲਊਂਗਾ ਬੋਤਲ। ਖਿੱਚ ਕੇ ਰੱਖਣਾ ਕੰਮ ਨੂੰ।
ਮੇਰੇ ਘਰ ਤੋਂ ਤੂੰ ਬੋਤਾ ਨਹੀਂ ਨਾਨੀ ਐਨਾ ਤੂੰ ਹਜ਼ਾਰ ਰੁਪਇਆ ਦਿੱਤਾ।
ਪਹਿਲਾਂ ਇਹਦੇ ਕੰਨ ਸਹੀ ਕਰਾਂ, ਭੈਣ ਦੇ ਬਾਜੇ ਹੀ ਜਾਵੇ ਜੀ।
ਐ ਐ ਐ ਐ।
ਐਦਾਂ ਇਹਨੇ ਜਾਣਾ ਨਹੀਂ।
ਭੈਣ ਦਾ ਟੋਕਾ ਹੀ ਹਵਾ ਨਹੀਂ ਤੇ।
ਚੱਲ ਐਦਾਂ ਕਰ।
ਆ ਗੱਲ ਸੁਣ ਮੇਰੀ, ਆ ਖੇਡੀਏ ਕਿ ਚੱਲੀਏ?
ਹਾਂ, ਨਹੀਂ ਨਹੀਂ, ਪੈਸਿਆਂ ਦਾ ਮਾਮਲਾ ਤੱਤੇ ਕਾਈ ਫੜ ਲਈਏ।
ਹਾਂ
ਚੱਲ ਆ ਜਾ, ਆ ਜਾ, ਇਹਨੂੰ ਬੰਦ ਕਰ ਦਈਏ।
ਚੱਲ ਚੱਲ, ਨਿਕਲ ਨਿਕਲ, ਚੱਲ ਚੱਲ।
ਹੂੰ, ਚੱਲ। ਓਏ, ਇੱਧਰ ਇਹ ਮਨੂਸ ਗਿਆ ਵਾ, ਆਪਾਂ ਇੱਧਰ ਦੀ ਜਾਣੇ, ਉੱਤੋਂ ਦੀ ਵਲ ਕੇ ਸਰਪੰਚ ਚੱਲ ਚੱਲ ਜਾਂਗੇ।
ਹਾਂ ਚੱਲ ਠੀਕ ਆ।
ਉਹ ਸ਼ਾਰਟਕਟ ਹੈ, ਇੱਧਰ ਦੀ ਜ਼ਿਆਦਾ ਪੈਣਾ, ਆਪਾਂ ਪਹਿਲਾਂ ਜਾ ਵੜਦੇ ਆ।
ਵੈਸੇ ਤੇਰਾ ਦਿਮਾਗ ਬੜਾ ਕੰਮ ਕਰਦਾ ਈ।
ਪੈਰੀ ਪੈਨਾ ਬੇਬੇ।
ਜਿੰਦਾ ਰਹਿ ਪੁੱਤ।
ਬੇਬੇ, ਬਾਪੂ ਕਿੱਥੇ ਆ?
ਪੁੱਤ ਬਾਹਰ ਆਵਾਰਾਗਰਦੀ ਕਰਦਾ ਹੋਣਾ।
ਬਾਹਰ ਗਿਆ ਹੋਣਾ, ਤੈਨੂੰ ਪਤਾ ਹੋਣਾ ਕਿੱਥੇ ਗਿਆ ਉਹ।
ਹਾਂ ਸੱਚ, ਮੈਨੂੰ ਯਾਦ ਆ ਗਿਆ, ਉਹ ਬੀਰੇ ਵੱਲ ਗਿਆ ਵਾ।
ਇੱਕ ਤੇ ਵੀਰੇ ਦਾ ਕੁਝ ਕਰਨਾ ਪੈਣਾ।
ਵੇਖ ਲੈ ਪੁੱਤ, ਤੂੰ ਜੋ ਕਰਨਾ ਹੀ ਕਰ ਲੈ, ਮੇਰੇ ਤਾਂ ਸਮਝ ਤੋਂ ਬਾਹਰ ਹੈ ਤੇਰਾ ਪਿਓ।
ਬੇਬੇ, ਤੂੰ ਉਹਨੂੰ ਸਮਝਾ ਨਹੀਂ ਸਕਦੀ?
ਨਾ ਪੁੱਤ ਨਾ, ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਉਹ ਤਾਂ ਮੈਨੂੰ ਵੱਢ ਖਾਣ ਨੂੰ ਪੈਂਦਾ ਵਾ।
ਚੱਲ ਬੇਬੇ, ਠੀਕ ਹੈ, ਮੈਂ ਉਹਨੂੰ ਭਾਲ ਕੇ ਆ।
ਜਾ ਪੁੱਤ ਜਾ, ਵੇਖ ਕੇ ਆ ਕਿੱਥੇ ਗਿਆ ਤੇਰਾ ਪਿਓ। ਜਾ, ਇਹਨੇ ਤਾਂ ਮੇਰੀ ਜ਼ਿੰਦਗੀ ਬਰਬਾਦ ਕਰਤੀ ਆ, ਪਤਾ ਨਹੀਂ ਕਿਹੋ ਜਿਹਾ ਬੰਦਾ, ਮੈਨੂੰ ਸਮਝ ਨਹੀਂ ਆਉਂਦੀ।
ਸਰਪੰਚ ਸਾਹਿਬ, ਤੁਸੀਂ ਸਾਨੂੰ ਬੁਲਾਇਆ, ਅਸੀਂ ਪਹੁੰਚ ਗਏ ਹਾਂ।
ਹਾਂ ਵੇਖੋ, ਆਪ ਟਾਈਮ ਆ ਪਹੁੰਚ ਗਿਆ ਹੈ।
ਹੁਣ ਦੱਸੋ ਕੰਮ ਕੀ ਹੈ?
ਬਿਸ਼ਨ ਸਿਆਂ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ।
ਹਾਂਜੀ, ਹਾਂ ਹਾਂ ਵੀ ਸਾਨੂੰ ਮਿਲੇ, ਮਿਲ ਲਿਆ ਉਹਨੇ ਸਾਨੂੰ।
ਮੈਨੂੰ ਗਿੰਦੂ ਮਿਲਿਆ ਸੀਗਾ ਤੇ ਮੈਂ ਉਹਨੂੰ ਸੁਨੇਹਾ ਦਿੱਤਾ ਸੀਗਾ, ਯਾਨੀ ਕਿ ਸਾਨੂੰ ਮਿਲੇ। ਮਿਲਿਆ ਜੀ।
ਹਾਂ, ਕੰਮ ਦੱਸੋ ਕੀ ਹੈ?
ਆ ਮੇਰਾ ਦੋਸਤ ਆ ਪ੍ਰਤਾਪਾ, ਇਹਨਾਂ ਨੂੰ ਕੋਈ ਕੰਮ ਆ ਜੀ,
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਨੂੰ ਆਪੇ ਦੱਸ ਦੇਗਾ ਕਿ ਗਾੜੀ ਕੀ ਕੰਮ ਆ।
ਐ ਹੁਕਮ ਕਰੋ ਜੀ।
ਹੁਕਮ ਨਹੀਂ ਜੀ, ਬੇਨਤੀ ਆ ਵੀ ਸਾਡੀ ਕੋਠੀ ਜਿਹੜੀ ਆ ਨਾ ਭਈਆਂ ਨੇ ਮੱਲੀ ਆ।
ਹਾਂ, ਬੋਈਆਂ ਨੇ ਕਬਜ਼ਾ ਕਰ ਲਿਆ ਕਿ ਕਬਜ਼ਾ ਕਰ।
ਆਹੋ, ਕਬਜ਼ਾ ਕਬਜ਼ਾ। ਅੱਛਾ ਫਿਰ?
ਉਹ ਅਸੀਂ ਬਾਹਰੋਂ ਵੀਹ ਸਾਲ ਬਾਅਦ ਆਏ ਆ ਤੇ ਅਸੀਂ ਆ ਕੇ ਪੁਲਿਸ ਨਾਲ ਵੀ ਗੱਲ ਕੀਤੀ ਆ, ਗੁੰਡੇ ਵੀ ਭੇਜੇ ਆ, ਆਪ ਵੀ ਗਏ ਆ, ਪਰ ਉਹ ਭਈਏ ਟਸ ਤੋਂ ਮਸ ਨਹੀਂ ਹੋ ਰਹੇ।
ਹਾਂ, ਅੱਛਾ, ਉਹ ਤੇਰੀ ਉਹ। ਅੱਛਾ,
ਉਹ ਸਗੋਂ ਬਹੁਤੀਆਂ ਧਮਕੀਆਂ ਦਿੰਦੇ ਆ।
ਓਹ ਹੋ ਹੋਏ,
ਪਪੀਤਾ ਖਾ।
ਫਿਰ ਦਿਮਾਗ ਚੱਲੂਗਾ ਕੁਰ ਕੁਰ ਵਾਂਗੂ।
ਛਕੋ ਛਕੋ ਛਕੋ।
ਆ ਭਈਆ ਕੀ ਆਂਦਾ
ਹਾਂ ਸੋਚੋ।
ਭਈਆ ਅੱਗੇ ਇਹ ਗੱਲ ਆਂਦਾ, ਮੇਰਾ ਕਬਜ਼ਾ ਮੈਂ ਨਹੀਂ ਛੱਡਣੀ।
ਇਹਦੀ ਉਹ ਪੈ।
ਆਹ ਗਾਲ ਕੱਢਣੀ, ਮੂੰਹ ਨਾਲ ਗੱਲ ਕਰਨੀ ਆ।